ਹੋਈਆਂ ਇਕੱਠੀਆਂ। ਅੱਛਾ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ
ਤੁਸੀਂ ਵੇਖ ਸਕਦੇ ਆ ਜੋ ਅਸੀਂ Jagraon ਦੇ ਪਿੰਡ ਸ਼ੇਰਪੁਰ ਕਲਾਂ ਦੇ ਵਿੱਚ ਹੈਗੇ ਆ। ਇੱਥੇ ਅੱਜ ਜੋ ਛੋਟੇ ਛੋਟੇ ਬੱਚੇ teeyan ਦਾ ਤਿਉਹਾਰ ਮਨਾ
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਮਾਪੇ ਰਹਿਣ ਜਾਂਦੇ teeyan ਪਕਾਵ।
ਮੋਬਾਈਲਾਂ ਤੇ ਬੈਠੇ ਹੋ ਤੇ ਏਸੀ ਰੂਮਾਂ 'ਚ ਆਪਦੇ ਰੂਮਾਂ ਦੇ ਸੈਪਰੇਟ ਬੈਠੇ ਹੋ, ਹਨਾ? ਉਹਦੇ ਕਰਕੇ ਸੱਭਿਆਚਾਰ ਖਤਮ ਹੋ ਚੁੱਕਿਆ।
ਇਕੱਠੀਆਂ ਹੋ ਕੇ ਵੀ ਆਪਾਂ teeyan ਤੇ ਜਾਣਾ ਇੱਕ ਦੂਜੀ ਨੂੰ। ਉਦੋਂ ਤਾਂ ਇੰਨੇ ਫੋਨ ਵੀ ਨਹੀਂ ਹੁੰਦਾ ਸੀ, ਉਹੀ ਸੁਨੇਹਾ ਦੇਣਾ ਇੱਕ ਦੂਜੀ ਨੂੰ ਵੀ ਆਪਾਂ ਜਾਣਾ, 4 ਵਜੇ ਨੂੰ ਇਕੱਠੀਆਂ ਹੋ ਜਾਣਾ।
ਵਧੀਆ ਐਫਰਟਸ ਨੇ ਜੋ ਆਪਣੇ ਸਾਰੇ ਤਾਇਆ ਜੀ ਉਹਨਾਂ ਨੇ ਸਟਾਰਟ ਕੀਤੇ ਆ ਵੀ ਬੱਚਿਆਂ ਨੂੰ ਪਤਾ ਚੱਲਣਾ ਚਾਹੀਦਾ ਆਪਣੇ ਰੂਟਸ ਬਾਰੇ ਕਿਉਂਕਿ ਇਹਨਾਂ ਤੋਂ ਹੀ ਅੱਜ ਕੱਲ੍ਹ ਬੱਚੇ ਸਾਰੇ ਮੋਬਾਈਲ ਤੇ ਬੈਠੇ ਰਹਿੰਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਸਾਡੀ ਸੱਭਿਆਚਾਰ ਕੀ ਸੀ।
ਜੀ।
ਜੀਜਾ ਤਪੀ ਗਿਆ ਡਰਮ ਭਰ ਕੇ, ਨਾਲੇ ਵਿੱਚ ਡਿੱਗਿਆ ਧੜੰਮ ਕਰਕੇ,
ਨਾਲੇ ਵਿੱਚ ਡਿੱਗਿਆ ਧੜੰਮ ਕਰਕੇ, ਨਾਲੇ ਵਿੱਚ ਡਿੱਗਿਆ ਧੜੰਮ ਕਰਕੇ।
ਤੁਸੀਂ ਵੇਖ ਸਕਦੇ ਆ ਜੋ ਅਸੀਂ Jagraon ਦੇ ਪਿੰਡ ਸ਼ੇਰਪੁਰ ਕਲਾਂ ਦੇ ਵਿੱਚ ਹੈਗੇ ਆ। ਇੱਥੇ ਅੱਜ ਜੋ ਛੋਟੇ ਛੋਟੇ ਬੱਚੇ teeyan ਦਾ ਤਿਉਹਾਰ ਮਨਾ ਰਹੇ ਆ ਤੇ ਵਿੱਚ ਤੁਸੀਂ ਦੇਖ ਸਕਦੇ ਆ ਜੋ ਪਿੰਡ ਦੇ ਜੋ ਬੀਬੀਆਂ ਵੀ ਇੱਥੇ ਆਈਆਂ ਹੈਗੀਆਂ, ਉਹਨਾਂ ਤੋਂ ਆਪਾਂ ਜਾਣਾ ਜੋ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਤਿਉਹਾਰ ਮਨਾਇਆ ਜਾਂਦਾ ਹੈ teeyan ਦਾ, ਉਸ ਟਾਈਮ ਕਿਹੋ ਜਿਹਾ ਮਾਹੌਲ ਹੁੰਦਾ ਸੀਗਾ। ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਕੀ ਕਹਿਣਾ ਹੈਗਾ ਤੁਸੀਂ ਜੋ ਆਪਦੇ ਟਾਈਮ ਤੇ ਮਤਲਬ ਬੱਚੇ ਰੂਪ ਦੇ ਵਿੱਚ ਜਦੋਂ ਸੀਗੇ, ਉਦੋਂ ਕਿਹੋ ਜਿਹਾ ਤਿਉਹਾਰ ਮਨਾਉਂਦੇ ਸੀ, ਕਿਵੇਂ ਲੱਗਦਾ ਸੀ?
ਬਹੁਤ ਵਧੀਆ ਲੱਗਦਾ ਸੀ।
ਹੁਣ ਦੇ ਟਾਈਮ ਦੇ ਵਿੱਚ ਮੈਂ ਦੇਖਦਾ ਕਿ ਜਿਵੇਂ
ਹੁਣ ਓਨਾ ਵਧੀਆ ਨਹੀਂ ਜਿੰਨਾ ਪਹਿਲਾਂ ਵਧੀਆ ਸੀ। ਸਾਰੀ ਲੇਡੀਜ਼ ਇਕੱਠੀ ਹੁੰਦੀ ਸੀ।
ਜੀ।
ਹਾਂਜੀ। ਕਮ ਸੇ ਕਮ 70 80।
ਆਪਦੇ ਕੋਈ ਆਪਦੇ ਟਾਈਮ ਦੀ ਮਤਲਬ ਗੱਲ ਕੋਈ ਸੁਣਾ ਦਿਓ ਸਾਨੂੰ ਕੋਈ।
ਬਸ ਜੀ, ਗੱਲ ਤਾਂ ਕੋਈ ਨਹੀਂ ਆਉਂਦੀ।
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਮਾਪੇ ਰਹਿਣ ਜਾਂਦੇ teeyan ਪਕਾਵਣ ਪਾ। ਕਰਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂ ਛਾ ਕਰਦਾ ਉਡਾ ਦਿੰਨੇ ਆ, ਮੇਰੇ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੇ ਆ।
ਸੁਭਾਅ ਹੁੰਦਾ ਸੀ, ਬੁੜੀਆਂ ਦੇ ਕੋਲ ਟਾਈਮ ਨਹੀਂ ਸੀ ਹੁੰਦਾ ਕੰਮ ਕਰਨ ਦੇ, ਬੱਚੇ ਦਾ ਰੁੱਝੇ ਰਹਿੰਦੇ ਸੀ। ਇਸ ਟਾਈਮ 2 ਘੰਟੇ ਬੁੜੀਆਂ ਇਕੱਠੀਆਂ ਹੋ ਜਾਂਦੀਆਂ ਸੀ, ਉਸ ਟਾਈਮ ਤੇ ਚੱਲ ਆਪਦਾ ਮਨੋਰੰਜਨ ਕਰ
ਆਮ ਵੀ ਮੈਂ ਪਹਿਲਾਂ ਵੀ ਮਤਲਬ ਕਵਰੇਜ ਕਰਦੇ ਹੈਗੇ ਆ, ਹੋਰ ਪਿੰਡਾਂ ਦੇ ਵਿੱਚ ਜਾਂਦੇ ਹੈਗੇ ਆ।
ਹਾਂਜੀ।
ਜੋ ਲੋਕਾਂ ਦਾ ਆਪਸੀ ਮਾਹੌਲ ਹੈਗਾ, ਬੱਚਿਆਂ ਦਾ, ਉਹ ਵੀ ਨਹੀਂ ਹੈਗਾ।
ਮਾਹੌਲ ਪਿਆਰ ਰਹਿ ਨਹੀਂ ਗਿਆ ਉਹ ਹਾਂਜੀ।
ਦੂਸਰਾ ਜੋ ਮਾਹੌਲ ਕੋਈ ਇਸ ਤਰ੍ਹਾਂ ਦਾ ਹੈਗਾ, ਬੱਚਿਆਂ ਨੂੰ ਮਤਲਬ ਬਾਹਰ ਵੀ ਮਾਪੇ ਬਹੁਤ ਘੱਟ ਭੇਜਦੇ
ਅਗਲਾ ਖਿਆਲ ਨਹੀਂ ਰਹਿ ਗਿਆ ਨਾ ਬੱਚਿਆਂ ਦੇ ਵੀ ਅੱਗੇ ਇੰਨੇ ਬੱਚੇ ਹੈ ਨਹੀਂ ਸੀ, ਭੋਲੇ ਭਲਾ ਭੰਡਾਰੇ ਹੁੰਦੇ ਸੀਗੇ। ਬੱਚੇ ਹੁਣ ਉਹ ਜਿਹੇ ਸਕੂਲਾਂ 'ਚ ਪੜ੍ਹਦੇ ਆ ਵੀ ਪੜ੍ਹਾਈ ਦਾ ਕੁਛ ਸਮਾਂ ਕਰਕੇ ਟਾਈਮ ਵੀ ਨਹੀਂ ਹੁੰਦਾ ਉਹਨਾਂ ਕੋਲ, ਤੇ ਬੱਚੇ ਡੀਕ ਜਾਂਦੇ ਨੱਚਣ ਜੋਗੇ ਬੋਲੀਆਂ ਅੱਗੇ ਦਾਦੀਆਂ ਹੁੰਦੀਆਂ ਸੀਗੀਆਂ, ਸਿਖਾਉਂਦੀਆਂ ਸੀ, ਨਾਨੀਆਂ ਹੁੰਦੀਆਂ ਸੀ, ਸਿਖਾਉਂਦੀਆਂ ਸੀ। ਹੁਣ ਨਾ ਦਾਦੇ ਦਾਦੀਆਂ ਰਹਿ ਗਏ, ਨਾ ਨਾਨੇ ਨਾਨੀਆਂ ਰਹਿ ਗਏ। ਬੱਚੇ ਸਿਖਾਉਣਗੇ ਕਿਹਨੂੰ, ਸਿੱਖਣਗੇ ਕਿਤੋਂ? ਮਾਵਾਂ ਤੋਂ ਟਾਈਮ ਹੈ ਨਹੀਂ। ਇੱਕ ਰਹਿੰਦਾ ਖੁੰਦਾ ਸਾਡਾ ਆਹ ਫੋਨਾਂ ਨੇ ਲੈ ਲਿਆ।
ਮੈਂ ਪਹਿਲੇ ਕਿਹਾ ਸੀਗਾ, ਮੈਂ ਕਿਹਾ ਵੀ ਦੇਖੋ, ਜੇ ਤਾਂ teeyan ਦਾ ਤੁਸੀਂ ਮਾਹੌਲ ਬਣਾਉਣਾ ਹੈਗਾ ਤੇ ਜੇ ਤਾਂ ਬੋਲੀਆਂ ਤੁਸੀਂ ਮਤਲਬ ਬੱਚੇ ਪਾਉਣਗੇ ਤਾਂ ਅਸੀਂ ਉਹਨੂੰ ਕਵਰ ਵੀ ਕਰ ਲਾਂਗੇ। ਜੇ ਹੁਣ ਆਪਾਂ ਡੀਜੇ ਤੇ ਨੱਚਣਾ ਫਿਰ ਮਤਲਬ ਗਿੱਧੇ ਤਾਂ ਕੋਈ
ਸੱਭਿਆਚਾਰ ਤਾਂ ਤਾਂ ਹੀ ਫਾਇਦਾ ਕਰਨਾ ਮਨਾਉਣ ਦਾ, ਜੇ ਆਪਾਂ ਪਹਿਲਾ ਵਿਰਸਾ ਉਵੇਂ ਲੈ ਕੇ ਆਈਏ, ਫਿਰ ਫਾਇਦਾ ਕਰਨਾ।
ਗਿਆ ਸੀ, ਖੜ ਕੇ ਲਿਆਂਦਾ ਲੱਡੂ, ਖੜ ਕੇ ਲਿਆਂਦਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ। ਬੰਗਾ ਚੜਾਉਣੀ ਜੇ ਜੀਜਾ ਤੂੰ ਸਾਡੇ ਬੰਗਾ ਚੜਾ, ਬੰਗਾ ਚੜਾ ਦੀ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ। ਹਾੜ ਦਾ ਮਹੀਨਾ ਮੈਨੂੰ ਆਉਂਦਾ ਬੜਾ ਪਸੀਨਾ, ਚੜ੍ਹਿਆ ਸਾਉਣ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ, ਹਾਏ ਹਾਏ ਗਰਮੀ ਦਾ ਜ਼ੋਰ ਆ।
ਨਾਮ ਹੈਗਾ ਜੀ?
ਗੁਰਮੀਤ ਕੌਰ।
ਮਾੜਾ ਜਿਹਾ ਉੱਚੀ ਬੋਲ ਦਿਓ ਜੀ, ਅੱਜ ਥੋੜਾ ਡਾਊਨ ਆ ਕੰਮ ਤੁਹਾਡਾ।
ਗੁਰਮੀਤ ਕੌਰ। ਨਹੀਂ, ਮੇਰਾ ਬੋਲ ਨਹੀਂ ਨਿਕਲਦਾ।
ਹੈਗਾ ਨਹੀਂ ਬੋਲ। ਮਾਤਾ, ਕੋਈ ਸੁਣਾ ਦਿਓ ਬੋਲੀ ਕੋਈ ਆਪਦੇ ਟਾਈਮ ਦੀ ਕੋਈ।
ਬੋਲੀ ਆਪਾਂ ਤਾਂ ਪਾਈ ਨਹੀਂ ਕਦੇ।
ਹੈਂ?
ਪਾਈ ਮੈਂ ਨਹੀਂ ਪਾਈ ਕਦੇ।
ਨਹੀਂ ਪਾ ਸਕਦੇ। ਚਲੋ ਹਾਂਜੀ ਮਾਤਾ, ਕੀ ਨਾਮ ਆ ਜੀ?
ਸਰਪੰਚ ਨਹੀਂ ਹਾਂ ਸਾਡੇ ਪਿੰਡ।
ਅੱਛਾ, ਨਹੀਂ ਕੋਈ ਨਹੀਂ, ਉਹ ਤਾਂ ਅੱਜ ਆਪਾਂ ਇਹ ਨਹੀਂ
ਹਾਂਜੀ, ਨਹੀਂ, ਅੱਜ ਕੱਲ੍ਹ ਜ਼ਿਆਦਾ ਟਾਈਮ ਮੋਬਾਈਲਾਂ ਨੇ ਬੱਚਿਆਂ ਦਾ ਵੀ ਖੋਹ ਲਿਆ, ਮਾਪਿਆਂ ਦਾ ਵੀ ਖੋਹ ਲਿਆ। ਜ਼ਿਆਦਾਤਰ ਮਾਪੇ ਮੋਬਾਈਲ ਰੱਖਦੇ ਆ ਘਰ 'ਚ। ਜੇ ਤੁਸੀਂ ਪੰਜ ਜਾਣੇ ਆ ਤਾਂ ਪੰਜੇ ਮੋਬਾਈਲਾਂ ਤੇ ਬੈਠੇ ਹੋ ਤੇ ਏਸੀ ਰੂਮਾਂ 'ਚ ਆਪਦੇ ਰੂਮਾਂ ਦੇ ਸੈਪਰੇਟ ਬੈਠੇ ਹੋ, ਹਨਾ। ਉਹਦੇ ਕਰਕੇ ਸੱਭਿਆਚਾਰ ਖਤਮ ਹੋ ਚੁੱਕਿਆ। ਇਹ ਕੁਛ ਆਪਾਂ ਬੱਚੇ
ਜਿਹੜੇ ਬੱਚੇ ਹੈਗੇ ਜੀ, ਮਤਲਬ ਚਲੋ ਛੋਟੇ ਛੋਟੇ ਬੱਚੇ ਪਹੁੰਚੇ ਹੈਗੇ ਆ, ਜੇ ਆਪਾਂ ਕਹੀਏ ਵੀ ਅੰਦਾਜ਼ਾ ਹੁਣ ਕਿੰਨੀ ਕੁ ਉਮਰ ਹੋਊਗੀ ਬੱਚੇ ਦੀ?
ਹਾਂ, ਬਸ 13, 12, 11, 9, 7।
ਮਤਲਬ ਉਹੀ ਮਤਲਬ ਬੋਲੀ ਪਾ ਰਹੇ ਆ। ਇਸ ਤੋਂ ਵੱਡੀ ਏਜ ਵਾਲੇ ਤਾਂ ਮੇਰੇ ਹਿਸਾਬ ਨਾਲ ਕਿਸੇ ਨੇ ਪਾਉਣੀਆਂ ਨਹੀਂ ਹੋਵੇ, ਵਿਆਹ ਤੇ ਉਹ ਡੀਜੇ ਵਾਲੇ ਰਹਿ ਗਿਆ ਕੰਮ।
ਬਸ ਹਾਂਜੀ, ਡੀਜੇ ਤੇ ਨੱਚ ਲੈਂਦੇ ਆ ਸਾਰੇ ਬਸ। ਹੋਰ ਬੋਲੀ ਅਸਲੀ ਨਾ ਪੁਰਾਣੀਆਂ ਬੁੜੀਆਂ ਨੂੰ ਤਾਂ ਆਉਂਦੀਆਂ ਸੀ, ਜਿਹੜੀ ਹੁਣ ਸਾਡੇ ਜਨਰੇਸ਼ਨ ਸਾਡੀ ਆ, ਅਸੀਂ ਸਭ ਕੁਝ ਭੁੱਲ ਚੁੱਕੇ ਹਾਂ।
ਸਿੱਖਿਆ ਮਤਲਬ ਕੀ ਲੱਗਦਾ ਹੈਗਾ ਵੀ ਜੇ ਆਪਾਂ ਜੋ ਪੁਰਾਣਾ ਹੈਗਾ ਗਿੱਧਾ, ਜੋ ਕੁੜੀਆਂ ਇਕੱਠੀਆਂ ਹੋਣ ਉਸ ਮਾਹੌਲ, ਉਹਦੀ ਸਿੱਖਿਆ ਕੀ ਆ ਬੱਚਿਆਂ ਨੂੰ ਜਾਂਦੀ ਹੈਗੀ ਹੈ?
ਉਹ 'ਚ ਇਹ ਹੈ, ਇਹਨਾਂ ਦਾ ਪਿਆਰ ਗਾਂਹ ਵਾਲੇ ਟਾਈਮ 'ਚ ਹੁਣ ਸਭ ਦੇ ਬੱਚੇ ਇੱਕ ਜਾਂ ਦੋ ਆ। ਪਹਿਲਾਂ ਬੱਚੇ ਜ਼ਿਆਦਾ ਹੁੰਦੇ ਸੀ, ਪਹਿਲਾਂ ਹੀ ਫੈਮਿਲੀ ਬਹੁਤ ਵੱਡੀਆਂ ਸੀ, ਪਿਆਰ ਪਹਿਲਾਂ ਹੀ ਬਹੁਤ ਸੀਗੇ, ਕੱਚੇ ਘਰ ਸੀ ਹਨਾ, ਤੇ ਪੱਕੇ ਰਿਸ਼ਤੇ ਸੀ। ਪਰ ਹੁਣ ਘਰ ਪੱਕੇ ਆ ਤੇ ਰਿਸ਼ਤੇ ਕੱਚੇ ਆ ਹਨਾ। ਤੇ ਘਰ ਦੇ ਵਿੱਚ ਜਦੋਂ ਤੁਹਾਡੇ ਇੱਕ ਬੇਟਾ ਇੱਕ ਬੇਟੀ ਆ, ਬਸ ਉਹ ਦੋਨੇ ਜਾਣੇ ਵੀ ਆਪਸ ਵਿੱਚ ਕੋਈ ਇੱਕ ਬਾਹਰ ਬੈਠਾ, ਇੱਕ ਇੱਥੇ ਬੈਠਾ ਹਨਾ, ਉਹ ਖੁਦ ਹੀ ਨਹੀਂ ਵਰਤ ਰਹੇ।
ਬਿਲਕੁਲ।
ਠੀਕ ਹੈ ਨਾ, ਮਾਪੇ ਦੇ ਕੋਈ ਦੁੱਖ ਦੇ ਸੁੱਖ ਦੇ ਕੋਈ ਪਹੁੰਚ ਨਹੀਂ ਰਿਹਾ ਗਾ ਹਨਾ। ਉਹਦੇ ਕਰਕੇ ਵੀ ਜੇ ਇਹ ਚੀਜ਼ਾਂ ਲਿਆਂਦੀਆਂ ਜਾਣ ਮੂਹਰੇ, ਹੋ ਸਕਦਾ ਵੀ ਅਸੀਂ ਇਹ ਚੀਜ਼ਾਂ ਗਾਂਹ ਵਿਰਾਸਤ 'ਚ ਬੱਚਿਆਂ ਨੂੰ ਦੇ ਸਕੀਏ, ਵੀ ਗਾਂਹ ਵਾਲੇ ਬੱਚੇ ਇਹ ਚੀਜ਼ ਨੂੰ ਸਮਝਣ ਵੀ ਸਾਡੇ ਜਿਹੜੇ ਪੇਰੈਂਟਸ ਸੀ ਉਹ ਔਖੇ ਗਏ।
ਹਾਂਜੀ ਹਾਂਜੀ
ਵੀ ਅਸੀਂ
ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਸ਼ਾਮੇ ਬਹਿ ਕੇ ਖਾਵਾਂਗੇ, 26 ਜਨਵਰੀ ਇੱਕ ਇੱਕ ਪਾਵਾਂ ਲਟੂਆ ਕੋਈ ਦੋ ਲੱਡੂਆ ਕੋਈ ਲੱਡੂਆਂ ਦੀ ਝੋਲੀ ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਗਾ ਕੇ।
ਚਲੋ ਅਸੀਂ ਤਾਂ ਫੋਟੋ ਹੀ ਦੇਖਾਂਗੇ, ਗੱਲਬਾਤ ਤੁਹਾਡੇ ਨਾਲ। ਹਾਂਜੀ, ਤੁਹਾਡੇ ਕਹਿੰਦੇ ਹੁੰਦੇ ਆ ਵੀ ਹਸਬੈਂਡ ਤਾਂ ਮਿਲਦੇ ਰਹਿੰਦੇ ਹੈਗੇ ਆ।
ਅੱਛਾ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀਰ ਜੀ ਵੀ ਜਿਹੜਾ ਆਪਾਂ ਵਿਰਸਾ ਭੁੱਲਦੇ ਜਾ ਰਹੇ ਹਾਂ, ਵੀ ਹਰ ਸਾਲ ਐਂ ਕੁੜੀਆਂ ਨੂੰ ਇਕੱਠਾ ਕੀਤਾ ਜਾਵੇ, ਤਿਉਹਾਰ ਮਨਾਇਆ ਜਾਵੇ ਤੇ ਐਂ ਆਪਾਂ ਹਰ ਇੱਕ ਹੀ ਕਹਿੰਦੇ ਉਹ ਮੂਹਰੇ ਲੱਗੇ, ਉਹ ਮੂਹਰੇ ਮੂਹਰੇ ਲੱਗ ਕੇ ਸਾਰੇ ਆਪਾਂ ਮਨਾਈਏ।
ਕਿਸੇ ਨੂੰ ਤਾਂ ਮੂਹਰੇ ਲੱਗਣਾ ਪਊ ਨਾ।
ਹਾਂਜੀ, ਇਕੱਠੇ ਹੋ ਕੇ ਬੱਚਿਆਂ ਨੂੰ ਇਕੱਠੇ ਕਰੀਏ। ਹੁਣ ਆਏ ਆ ਕੁਛ ਵੀ ਬੱਚੀਆਂ ਪੜ੍ਹ ਪੜ੍ਹ ਕੇ ਬਾਹਰ ਜਾਈ ਜਾ ਰਹੀਆਂ, ਉਹੀ ਉਹੀ ਉਮਰ ਹੁੰਦੀ ਸੀ ਪੜ੍ਹ ਕੇ ਵੀ ਆਪਾਂ teeyan ਤੇ ਜਾਂਦੇ ਹੁੰਦੇ ਸੀ।
ਚਲੋ ਬਾਹਰ ਦਾ ਥੋੜਾ ਜਿਹਾ ਹੁਣ ਫਰਕ ਪਿਆ ਹੈਗਾ, ਸੈਂਟਰ ਹੀ ਬੰਦ ਹੋ ਗਏ।
ਪਿਆ ਵਾ। ਹਾਂਜੀ, ਕੋਸ਼ਿਸ਼ ਕੀਤਾ ਜਾਵੇ ਗਾਂਹ ਨੂੰ ਵੀ ਇੱਕ ਦਿਨ ਨਾ ਮਨਾਇਆ ਜਾਵੇ teeyan ਦਾ ਤਿਉਹਾਰ, 8-7 ਦਿਨ ਲਈ ਕੀਤਾ ਜਾਵੇ ਪ੍ਰੋਗਰਾਮ, ਸਾਰੀਆਂ ਹੌਲੀ ਹੌਲੀ ਇਕੱਠੀਆਂ ਹੋਣ, ਮਨਾਉਣ, ਇੱਕ ਦੂਜੇ ਨੂੰ ਮਿਲਣ, ਵੱਧ ਤੋਂ ਵੱਧ ਮਨਾਇਆ ਜਾਵੇ।
ਕਿਉਂਕਿ ਬਾਹਰ ਦਾ ਤੁਹਾਡੇ ਟਾਈਮ ਦੇ ਵਿੱਚ ਜੇ ਉਮਰ ਦੇ ਹਿਸਾਬ ਨਾਲ ਤੁਸੀਂ ਉਦੋਂ ਕਿਵੇਂ ਲੱਗਦਾ ਸੀਗਾ ਜੀ, ਮਤਲਬ ਕਿਵੇਂ ਜਾਂਦੇ ਸੀਗੇ ਉਹ ਥੋੜਾ ਜਿਹਾ ਜੀ?
ਹਾਂਜੀ, ਉਦੋਂ ਮਨਾਉਂਦੇ ਸੀ ਥੋੜ੍ਹਾ। ਹਾਂਜੀ, ਉਦੋਂ ਵਧੀਆ ਲੱਗਦਾ ਸੀ, ਕੁੜੀਆਂ ਨੂੰ ਚਾਅ ਹੁੰਦਾ ਸੀ 4 ਵਜੇ ਤੋਂ ਹੀ ਇਕੱਠੀਆਂ ਹੋ ਕੇ ਵੀ ਆਪਾਂ teeyan ਤੇ ਜਾਣਾ ਇੱਕ ਦੂਜੀ ਨੂੰ। ਉਦੋਂ ਤਾਂ ਇੰਨੇ ਫੋਨ ਵੀ ਨਹੀਂ ਹੁੰਦਾ ਸੀ, ਉਹੀ ਸੁਨੇਹਾ ਦੇਣਾ ਇੱਕ ਦੂਜੀ ਨੂੰ ਵੀ ਆਪਾਂ ਜਾਣਾ, 4 ਵਜੇ ਨੂੰ ਇਕੱਠੀਆਂ ਹੋ ਜਾਣਾ, ਚਾਅ ਹੁੰਦਾ ਸੀ ਜਾਣ ਦਾ।
ਸਹੀ ਹੈ।
ਹੁਣ ਸੁਨੇਹੇ ਦਿੱਤੇ ਤੋਂ ਵੀ ਨਹੀਂ ਕੋਈ ਵੀਰ ਜੀ ਆਉਂਦਾ।
ਨਹੀਂ ਆਉਂਦਾ ਹੈਗਾ ਜੀ, ਮਾਹੌਲ ਨਹੀਂ ਹੈਗਾ।
ਹਾਂਜੀ, ਟਾਈਮ ਹੀ ਨਹੀਂ, ਮਾਹੌਲ ਹੀ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਕਹਿਣਾ ਹੈਗਾ?
ਕੇ ਛੱਪੜ ਦੇ ਘਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ। ਕੱਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਕੱਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੜਦੀ ਪੈ ਗਿਆ ਵਿਛੋੜਾ, ਇੱਕ ਘੁੱਗੀ ਉੜਦੀ ਪੈ ਗਿਆ ਵਿਛੋੜਾ।
ਆਰੀ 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 ਵਿੱਚ Jagraon ਦੇ ਲੱਗੀ ਰੋਸ਼ਨੀ ਭਾਰੀ, ਮੁੰਡਿਆਂ ਦਾ ਇਕੱਠ ਹੋ ਗਿਆ ਉੱਥੇ 40 ਬੋਤਲਾਂ ਮੰਗਾਈਆਂ, 40 ਚੋਂ ਇੱਕ ਟੁੱਟ ਗਈ, ਥਾਣੇਦਾਰ ਦੇ ਮੱਥੇ ਵਿੱਚ ਮਾਰੀ, ਥਾਣੇਦਾਰ ਆਏ ਡਿੱਗਿਆ ਜਿਵੇਂ ਡਿੱਗੀ ਉੱਤੋਂ ਫੁਲਕਾਰੀ, ਕੈਦ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ, ਕੈਦ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ, ਕੈਦ ਕਰਾਤਾ ਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਉਹਦੇ ਕੋਲੇ ਥੋੜ੍ਹਾ ਕੀ ਕਹਿਣਾ ਹੈਗਾ ਜੀ teeyan ਬਾਰੇ ਜੀ? ਅੱਜ ਜੋ ਛੋਟੇ ਛੋਟੇ ਬੱਚੇ ਆਏ ਹੈਗੇ ਆ, ਆਹ ਗੁੜੀਆ ਬਹੁਤ, ਮੈਂ ਪਿਛਲੀ ਵਾਰ ਵੀ ਆਇਆ ਸੀ, ਬੋਲੀਆਂ ਬਹੁਤ ਮਤਲਬ
ਹਾਂਜੀ, ਇਹ ਮੇਰੀ ਭਤੀਜੀ ਏ।
ਵਾਹ ਵਾਹ, ਠੀਕ ਹੈ ਜੀ।
ਇਹ ਬਹੁਤ ਵਧੀਆ ਐਫਰਟਸ ਨੇ ਜੋ ਆਪਣੇ ਸਾਰੇ ਤਾਇਆ ਜੀ ਉਹਨਾਂ ਨੇ ਸਟਾਰਟ ਕੀਤੇ ਆ ਵੀ ਬੱਚਿਆਂ ਨੂੰ ਪਤਾ ਚੱਲਣਾ ਚਾਹੀਦਾ ਆਪਣੇ ਰੂਟਸ ਬਾਰੇ।
ਜੀ।
ਕਿਉਂਕਿ ਇਹਨਾਂ ਤੋਂ ਹੀ ਅੱਜ ਕੱਲ੍ਹ ਬੱਚੇ ਸਾਰੇ ਮੋਬਾਈਲ ਤੇ ਬੈਠੇ ਰਹਿੰਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਸਾਡੀ ਸੱਭਿਆਚਾਰ ਕੀ ਸੀ, ਸਾਡੀ ਪੁਰਾਣਾ ਸਾਡੀ ਹਿਸਟਰੀ ਕੀ ਸੀ।
ਜੀ।
ਇਹ ਚੀਜ਼ਾਂ ਹੁੰਦੀਆਂ ਨੇ। ਅੱਗੇ ਚਲੋ ਵੀ ਪੀਂਘ ਪਾਉਂਦੇ ਸੀ, ਪੀਪਲ ਦਾ ਪੇੜ ਜਾਂ ਕੁਝ ਵੀ ਕਰਦੇ ਸੀ। ਅੱਜ ਕੱਲ੍ਹ ਇੰਨਾ ਕੀ ਹੋ ਜੇ ਨਾ ਬੱਚਿਆਂ ਨੂੰ ਇੰਨਾ ਹੀ ਪਤਾ ਚੱਲ ਜੇ, ਇਹੀ ਬਹੁਤ ਵੱਡੀ ਗੱਲ ਹੋਏਗੀ।
ਜਿਹੜਾ ਜੋ ਗਿੱਧਾ ਹੈਗਾ ਜੀ ਬੱਚਿਆਂ ਦੇ ਵਿੱਚ, ਜੇ ਹੁਣ ਮੰਨ ਲਓ 10 11 ਸਾਲ ਦੇ ਬੱਚੇ ਹੈਗੇ ਆ, ਬੱਚੀਆਂ ਪਹੁੰਚੀਆਂ ਹੈਗੀਆਂ।
ਇਹ ਬਹੁਤ ਵਧੀਆ ਉਪਰਾਲਾ ਏ।
ਇਸ ਤੋਂ ਜੇ ਆਪਾਂ ਸੋਚੀਏ ਵੀ 20 ਸਾਲ ਦੀ ਉਮਰ ਤੱਕ ਕੋਈ ਬੱਚਾ ਜੋ ਲੜਕੀ ਹੈਗੀ, ਉਹ ਮਤਲਬ ਜੇ ਆਪਾਂ ਕਹੀਏ ਉਹ ਪੇਰੈਂਟਸ ਉਹਨੂੰ ਭੇਜ ਵੀ ਨਹੀਂ ਸਕਦੇ, ਭੇਜਦੇ ਵੀ ਨਹੀਂ ਹੈਗੇ, ਮਾਹੌਲ ਹੀ ਇਹੋ ਜਿਹਾ ਬਣ ਗਿਆ।
ਹਾਂਜੀ, ਅਸੀਂ ਵੀ ਜਦੋਂ ਛੋਟੇ ਹੁੰਦੇ ਸੀ, ਅਸੀਂ ਸਾਡੇ ਪਿੰਡ ਦੇ ਬਾਹਰ-ਬਾਹਰ ਫਿਰਨੀ ਤੇ ਜਾਂਦੇ ਹੁੰਦੇ ਸੀ। ਹੁਣ ਸਾਡੇ ਵਿਆਹ ਹੋ ਗਏ, ਹੁਣ ਅਸੀਂ ਮਸਾਂ ਜਦੋਂ ਆਉਂਦੇ ਹਾਂ ਸਾਉਣ ਦੇ ਮਹੀਨੇ, ਤਾਂ ਫਿਰ ਚਲੋ ਥੋੜਾ ਬਹੁਤਾ ਦੇਖ ਲਈਦਾ ਏ, ਹੋ ਜਾਂਦਾ ਏ। ਹਾਂਜੀ, ਪਰ ਉਹ ਮੌਜ ਨਹੀਂ ਹੈ ਜੋ ਬਚਪਨ 'ਚ ਹੁੰਦੀ ਏ। ਹਾਂਜੀ, ਬਹੁਤ ਵਧੀਆ ਗੱਲ ਏ।
ਕੀ ਸੁਨੇਹਾ ਦਿੰਦੀਆਂ ਹੈਗੀਆਂ ਜੀ, ਮਤਲਬ ਜੋ ਗਿੱਧਾ ਹੈਗਾ, ਕੀ ਮਤਲਬ ਬੱਚਿਆਂ ਨੂੰ ਪ੍ਰੇਰਿਤ ਕਰਦਾ?
ਦੇਖੋ, ਇਹਦੇ ਤੋਂ ਇਹ ਹੈ ਵੀ ਸਾਨੂੰ ਆਪਣੇ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ, ਚਾਹੇ ਮਰਜ਼ੀ ਦੇ ਜਿੰਨੇ ਤਰ੍ਹਾਂ ਦੀ ਮਰਜ਼ੀ ਡਾਂਸ ਫਾਰਮਸ ਆ ਜਾਣ, ਹਿਪ ਹੌਪ ਆ ਜਾਏ, ਪਰ ਜੋ ਸਾਡਾ ਗਿੱਧਾ ਹੈ ਨਾ, ਇਹਦੀ ਆਪਣੀ ਗਿੱਧੇ ਭੰਗੜੇ ਦੀ ਆਪਣੀ ਸ਼ਾਨ ਹੈ।
ਸਹੀ ਹੈ।
ਹਾਂਜੀ।
ਡੀਜੇ
ਨਹੀਂ, ਉਹ ਨਹੀਂ ਹੈ। ਹਾਂਜੀ।
ਠੀਕ ਹੈ ਜੀ, ਬਹੁਤ
ਹਾਂਜੀ, thank you ਜੀ, ਧੰਨਵਾਦ।
ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਸਾਗ ਸਰੋਂ ਦਾ, ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਸੱਸ ਮੇਰੀ ਕੀਨੂੰ ਕੀਨੂੰ ਦੁੱਧ ਪਿਲਾਵਾਂ, ਕੀਨੂੰ ਦਵਾਂ ਦਵਾਈ, ਨੀ ਸੌਂ ਜੋ, ਨੀ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਨੀ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਨੀ ਸੌਂ ਜੋ ਚੁੱਪ ਕਰਕੇ ਮਾਣੋ।
ਗਲਾਸ ਵਿੱਚ ਸੋਨਿਆਂ ਦੀ ਵਾਲੀਆਂ, ਜਾਂਦੇ ਰੋਣ ਮਾਪੇ ਮਾਵਾਂ ਪੁੱਤਾਂ ਵਾਂਗੂ ਵਾਲੀਆਂ, ਜਾਂਦੇ ਰੋਣ ਮਾਪੇ ਮਾਵਾਂ ਪੁੱਤਾਂ ਵਾਂਗੂ ਵਾਲੀਆਂ।
ਦੇ ਮਾਤਾ ਨਿਕਲੀ ਨਿਕਲੀ ਦਾਣੋ ਦਾਣ, ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ।
ਆ ਵੀ ਗਿਆ ਜੋਗੀ ਆ ਵੀ ਗਿਆ, ਫੇਰਾ ਪਾ ਵੀ ਗਿਆ, ਕੋਈ ਵੀ ਸ਼ੀਅਲ ਨਾ ਲਗਾ ਵੀ ਗਿਆ, ਕੋਈ ਵੀ ਸ਼ੀਅਲ ਨਾ।
ਆਪਾਂ ਸ਼ੇਰਪੁਰ ਕਲਾਂ ਦੇ ਵਿੱਚ ਪਹੁੰਚੇ ਸੀਗੇ, ਉਹ ਡੀਜੇ ਵੀ ਲਾਇਆ ਹੈਗਾ ਨਾ ਨਾਲ, ਉਦੋਂ ਬਾਅਦ ਡੀਜੇ ਚੱਲਣਾ ਹੈਗਾ। ਪਰ ਜੋ ਇਹ teeyan ਦਾ ਮਾਹੌਲ ਦਿਖਾਇਆ ਹੈਗਾ, ਉਹ ਜੋ ਐਫਰਟ ਕਰਦੇ ਹੈਗੇ ਆ ਪਿੰਡ ਦੇ ਵਿੱਚ, ਹਰ ਸਾਲ teeyan ਦਾ ਜੋ ਤਿਉਹਾਰ ਦਾ ਪੂਰਾ ਪ੍ਰੋਗਰਾਮ ਉਹ ਉਲੀਕਦੇ ਹੈਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਕ੍ਰਿਸ਼ਨ ਗੋਪਾਲ। ਅਸੀਂ ਇਹ ਪੰਜ ਛੇ ਬੰਦੇ ਆ, ਪ੍ਰਧਾਨ ਗੁਰਮੇਲ ਸਿੰਘ, ਰਣਜੀਤ ਸਿੰਘ ਜੀਤੀ ਪੀਸੀਓ ਵਾਲਾ, ਸਤਨਾਮ ਸਿੰਘ। ਅਸੀਂ ਰਲ ਮਿਲ ਕੇ teeyan ਦਾ ਪ੍ਰੋਗਰਾਮ ਮਨਾਉਂਦੇ ਆ। ਮੈਂ ਇੱਥੇ ਜਿੰਨੇ ਵੀ ਭੈਣ ਤੇ ਭਰਾ ਆਏ ਆ, ਭੈਣਾਂ ਆਈਆਂ, ਬੱਚੀਆਂ ਆਈਆਂ, ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਇਸ ਰੌਣਕ ਨੂੰ ਚਾਰ ਚੰਨ ਲਾਏ, ਰੌਣਕਾਂ ਵਧਾਈਆਂ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਹਰੇਕ ਸਾਲ ਅਸੀਂ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਮਨਾਇਆ ਕਰਾਂਗੇ। ਇਹੀ ਭੈਣਾਂ ਬੀਬੀਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਆਓ ਕਿ ਬੱਚੀਆਂ ਦਾ ਇੱਥੇ ਮਨੋਰੰਜਨ ਹੋਵੇ। ਲੜਕੇ ਤਾਂ ਮੇਲੇ ਦੇਖਦੇ ਆ, ਟੂਰਨਾਮੈਂਟ ਦੇਖਦੇ ਆ, ਪਰ ਬੱਚੀਆਂ ਦਾ ਇਹੀ ਪ੍ਰੋਗਰਾਮ ਆ ਜਿਹੜਾ teeyan ਦਾ ਤਿਉਹਾਰ ਆ।
teeyan ਦਾ ਤਿਉਹਾਰ।
teeyan ਦਾ ਤਿਉਹਾਰ ਹੀ ਹੱਸ ਕੇ ਮਨਾਉਣ ਤੇ ਇਹੀ ਵਧੀਆ ਲੱਗਦਾ। ਸਾਡੀ ਵੀ ਇਹੀ ਚਾਹਨਾ ਹੈ ਕਿ ਬੱਚੀਆਂ ਹੱਸਣ ਖੇਡਣ, ਗੁਰਬਾਣੀ 'ਚ ਵੀ ਲਿਖਿਆ, ਹੱਸਣਾ ਖੇਡਣਾ ਮਨ ਕਾ ਚਾਓ, ਤੇ ਇਸ ਲਈ ਬੱਚੀਆਂ ਹੱਸਣ ਖੇਡਣ, ਸਿਹਤਾਂ ਵਧੀਆ ਹੋਣ। ਹਰੇਕ ਭੈਣ ਬੀਬੀ ਇਹੀ ਚਾਹੁੰਦੀ ਆ ਕਿ ਅਸੀਂ ਨੱਚੀਏ ਟੱਪੀਏ, ਸਾਡਾ ਸਰੀਰ ਵਧੀਆ ਹੋਵੇ, ਅਸੀਂ ਸੋਹਣੇ ਲੱਗੀਏ। ਉਹ ਤਾਂ ਹੀ ਹੋ ਸਕਦਾ ਜੇ ਆਪਾਂ ਹੱਸਣਾ ਖੇਡਣਾ, ਨੱਚਾਂ ਟੱਪਾਂਗੇ, ਕਸਰਤ ਕਰਾਂਗੇ, ਵਰਜਿਸ਼ ਕਰਾਂਗੇ, ਤਾਂ ਹੀ ਵਧੀਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਕ੍ਰਿਸ਼ਨ ਗੋਪਾਲ ਜੀ।
ਕ੍ਰਿਸ਼ਨ ਗੋਪਾਲ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਜੋ ਹਰ ਸਾਲ ਇਹ teeyan ਦਾ ਜੋ ਤਿਉਹਾਰ ਹੈਗਾ, ਉਸ ਨੂੰ ਇੱਕ ਕਹਿ ਸਕਦੇ ਆ ਆਪਣੇ ਬੇਸ ਤੇ ਪ੍ਰੋਗਰਾਮ ਉਲੀਕਦੇ ਹੈਗੇ ਆ। ਜੋ ਵੀ ਇੱਥੇ ਕੋਈ ਖਰਚਾ ਆਉਂਦਾ, ਕੋਈ ਡੀਜੇ ਲੈ ਕੇ ਆਇਆ, ਜੋ ਪਾਣੀ ਦਾ ਪ੍ਰਬੰਧ ਹੈਗਾ, ਹੋਰ ਵੀ ਜੋ ਕਹਿ ਸਕਦੇ ਆ ਜੋ ਖਰਚੇ ਆਉਂਦੇ ਹੈਗੇ ਆ, ਜੋ ਆਪਦੇ ਬੇਸ ਤੇ ਇੱਕ ਗਰੁੱਪ ਬਣਾ ਕੇ ਚੱਲਦੇ ਹੈਗੇ ਆ। ਇੱਕ ਵੱਡਾ ਉਪਰਾਲਾ ਹੈਗਾ। ਹੋਰ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ teeyan ਦਾ ਤਿਉਹਾਰ ਮਨਾਇਆ ਜਾਂਦਾ ਹੈਗਾ, ਕੋਈ ਸ਼ਲਾਘਾ ਯੋਗ ਕਦਮ ਹੈਗਾ, ਜੋ ਸੱਭਿਆਚਾਰ ਆਪਣਾ ਜੋ ਪੰਜਾਬ ਦਾ ਹੈਗਾ ਉਸ ਨੂੰ ਤਾਜ਼ਾ ਰੱਖਣ ਲਈ ਤੇ ਆਉਣ ਵਾਲੀ ਜਨਰੇਸ਼ਨ ਇਸ ਨੂੰ ਯਾਦ ਰੱਖੇ, ਤਾਂ ਹੀ ਇਹ ਜੋ ਪ੍ਰੋਗਰਾਮ ਉਲੀਕੇ ਜਾਂਦੇ ਹੈਗੇ ਆ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।